ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਜਦ ਪਹਿਲੀ ਵਾਰ ਬਾਬਾ ਬੁੱਢਾ ਜੀ ਆਏ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਸੰਘਣੇ ਜੰਗਲ ਵਿੱਚ ਇੱਕ ਦਰਖਤ ਹੇਠ ਬਿਰਾਜਮਾਨ ਸਨ। ਉਹਨਾਂ ਦੀ ਸਮਾਧੀ ਲੱਗੀ ਹੋਈ ਸੀ। ਉਸ ਜੰਗਲ ਵਿੱਚ ਉਹਨਾਂ ਦੇ ਆਸ-ਪਾਸ ਇੱਕ ਦਸ ਗਿਆਰਾਂ ਸਾਲ ਦਾ ਬੱਚਾ ਆਪਣੀਆਂ ਗਊਆਂ ਚਰਾ ਰਿਹਾ ਸੀ। ਕਈ ਵਾਰ ਉਹ ਗਊਆਂ ਛੱਡ ਕੇ ਵੇਖਣ ਆਉਂਦਾ, ਪਰ ਗੁਰੂ ਜੀ ਦੇ ਅੱਖਾਂ ਬੰਦ ਵੇਖ ਕੇ ਫਿਰ ਮੁੜ ਜਾਂਦਾ ਸੀ। ਦੁਪਹਿਰ ਤੋਂ ਬਾਅਦ ਜਦ ਉਹ ਗੁਰੂ ਜੀ ਨੂੰ ਵੇਖਣ ਵਾਸਤੇ ਆਇਆ ਤਾਂ ਉਸਨੇ ਦੇਖਿਆ ਗੁਰੂ ਜੀ ਦੀਆਂ ਅੱਖਾਂ ਖੁੱਲ੍ਹੀਆਂ ਹਨ, ਸੰਗਤ ਉਹਨਾਂ ਦੇ ਦਰਸ਼ਨਾਂ ਨੂੰ ਆਈ ਹੈ ਅਤੇ ਉਹਨਾਂ ਦੇ ਬਚਨ ਸਰਵਣ ਕਰ ਰਹੀ ਹੈ। ਉਹ ਗਊਆਂ ਕੋਲ ਗਿਆ, ਇੱਕ ਭਾਂਡੇ ਵਿੱਚ ਚੰਗੀ ਤਰ੍ਹਾਂ ਭਾਂਡਾ ਧੋ ਕੇ ਰੇਤ ਨਾਲ ਮਾਂਜ ਕੇ ਇੱਕ ਗਊ ਚੋਈ ਅਤੇ ਉਸ ਭਾਂਡੇ ਵਿੱਚ ਦੁੱਧ ਗਰਮ ਕਰਕੇ ਗੁਰੂ ਜੀ ਲਈ ਲੈ ਕੇ ਆਇਆ। ਉਸਨੇ ਗੁਰੂ ਜੀ ਨੂੰ ਕਿਹਾ ਕਿ ਮਹਾਰਾਜ, ਮੈਂ ਵੇਖਿਆ ਆਪ ਜੀ ਸਵੇਰ ਤੋਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਅਤੇ ਕੁਝ ਵੀ ਖਾਧਾ ਨਹੀਂ ਹੈ। ਮੇਰੀ ਸ਼ਰਧਾ ਹੈ ਕਿ ਆਪ ਜੀ ਇਹ ਦੁੱਧ ਛਕ ਲਓ। ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਤੂੰ ਸਾਡੇ ਲਈ ਇਹ ਦੁੱਧ ਕਿਉਂ ਲੈ ਕੇ ਆਇਆ ਹਾਂ, ਤੇਰਾ ਕੀ ਮਨੋਰਥ ਹੈ? ਉਸਨੇ ਕਿਹਾ, ਮਹਾਰਾਜ, ਮੈਂ ਆਪਣਾ ਪਰਲੋਕ ਸਵਾਰਨਾ ਚਾਹੁੰਦਾ ਹਾਂ। ਮੈਨੂੰ ਧਰਮਰਾਜ ਦੇ ਡੰਡ ਤੋਂ ਬਹੁਤ ਡਰ ਆਉਂਦਾ ਹੈ। ਗੁਰੂ ਜੀ ਨੇ ਕਿਹਾ, ਪੁੱਤਰ, ਤੇਰੀ ਉਮਰ ਬਹੁਤ ਛੋਟੀ ਹੈ, ਤੇਰੇ ਤਾਂ ਅਜੇ ਹੱਸਣ ਖੇਡਣ ਦੇ ਦਿਨ ਹਨ, ਤੂੰ ਇਸ ਤਰ੍ਹਾਂ ਬੁੱਢਿਆਂ ਵਾਂਗ ਕਿਉਂ ਗੱਲਾਂ ਕਰਦਾ ਹੈ? ਉਸਨੇ ਕਿਹਾ, ਮਹਾਰਾਜ, ਸਾਡੇ ਪਿੰਡ ਵਿੱਚ ਇੱਕ ਵਾਰ ਸੰਤ ਆਏ ਸਨ। ਉਹਨਾਂ ਨੇ ਸਾਰੀ ਰਾਤ ਕੀਰਤਨ ਅਤੇ ਕਥਾ ਕੀਤੀ ਸੀ। ਮੈਂ ਉਸ ਸਤਸੰਗ ਸਾਰੀ ਰਾਤ ਸੁਣਿਆ। ਉਹਨਾਂ ਸੰਤਾਂ ਨੇ ਕਿਹਾ ਸੀ ਕਿ ਅਸੀਂ ਪਰਮਾਤਮਾ ਨਾਲ ਸਵਾਸ ਸਵਾਸ ਸਿਮਰਨ ਕਰਨ ਦਾ ਵਾਅਦਾ ਕਰਕੇ ਆਉਂਦੇ ਹਾਂ ਅਤੇ ਇੱਥੇ ਆ ਕੇ ਉਹ ਸਭ ਭੁੱਲ ਜਾਂਦੇ ਹਾਂ। ਜਦ ਦਰਗਾਹ ਵਿੱਚ ਲੇਖਾ ਹੁੰਦਾ ਹੈ ਤਾਂ ਸਾਨੂੰ ਉੱਥੇ ਭਿਆਨਕ ਸਜ਼ਾਵਾਂ ਮਿਲਦੀਆਂ ਹਨ। ਇਸ ਲਈ ਮੈਂ ਲੋਕ ਸਵਾਰ ਕੇ ਪਰਲੋਕ ਵਿੱਚ ਸੁਰਖਰੂ ਹੋ ਕੇ ਜਾਣਾ ਚਾਹੁੰਦਾ ਹਾਂ। ਗੁਰੂ ਜੀ ਨੇ ਕਿਹਾ ਕਿ ਧਰਮ ਕਰਮ ਕਰਨ ਲਈ ਅਜੇ ਤੇਰੀ ਬਹੁਤ ਉਮਰ ਪਈ ਹੈ। ਗੁਰੂ ਜੀ ਨੇ ਕਿਹਾ ਕਿ ਧਰਮ ਕਰਮ ਕਰਨ ਲਈ ਤੇਰੀ ਹਾਲੇ ਬਹੁਤ ਉਮਰ ਪਈ ਹੈ।
ਤੂੰ ਅਜੇ ਹੀ ਕਿਉਂ ਚਿੰਤਾ ਵਿੱਚ ਪੈ ਗਿਆ ਹਾਂ? ਉਸਨੇ ਕਿਹਾ ਕਿ ਉਮਰ ਦਾ ਕੋਈ ਭਰੋਸਾ ਨਹੀਂ ਹੈ। ਸਾਡੇ ਪਿੰਡ ਵਿੱਚ ਇੱਕ ਵਾਰ ਧਾੜਵੀ ਪੈ ਗਏ ਸਨ। ਉਹ ਲੋਕਾਂ ਦੀਆਂ ਫਸਲਾਂ ਵੱਢ ਕੇ ਲੈ ਗਏ ਸਨ। ਉਹਨਾਂ ਨੇ ਕੋਈ ਫਸਲ ਕੱਚੀ ਪੱਕੀ ਨਹੀਂ ਵੇਖੀ, ਜੋ ਸਾਹਮਣੇ ਆਈ ਵੱਢ ਲਈ। ਅਸੀਂ ਵੀ ਪਰਮਾਤਮਾ ਦੀ ਖੇਤੀ ਹੈ, ਉਹ ਸਾਡਾ ਮਾਲਕ ਹੈ। ਮਾਲਕ ਦੀ ਮਰਜ਼ੀ ਹੈ, ਫਸਲ ਪੱਕਣ ਦੇਵੇ ਜਾਂ ਕੱਚੀ ਹੀ ਵੱਢ ਲਏ। ਗੁਰੂ ਜੀ ਨੇ ਕਿਹਾ ਕਿ ਉਮਰ ਤੇਰੀ ਬਹੁਤ ਛੋਟੀ ਹੈ, ਪਰ ਤੂੰ ਗੱਲਾਂ ਤਾਂ ਬੁੱਢਿਆਂ ਵਾਲੀਆਂ ਕਰਦਾ ਹੈ। ਤੇਰਾ ਨਾਮ ਕੀ ਹੈ? ਉਸਨੇ ਕਿਹਾ ਕਿ ਘਰਦਿਆਂ ਨੇ ਮੇਰਾ ਨਾਮ ਬੂੜਾ ਰੱਖਿਆ ਹੈ। ਗੁਰੂ ਜੀ ਨੇ ਕਿਹਾ, ਅਸੀਂ ਅੱਜ ਤੋਂ ਤੇਰਾ ਨਾਮ ਬਾਬਾ ਬੁੱਢਾ ਰੱਖਦੇ ਹਾਂ। ਫਿਰ ਗੁਰੂ ਜੀ ਨੇ ਉਸ ਨੂੰ ਚਰਨ ਅੰਮ੍ਰਿਤ ਦੇ ਕੇ ਨਾਮਦਾਨ ਦੀ ਬਖਸ਼ਿਸ਼ ਕੀਤੀ। ਗੁਰੂ ਜੀ ਨੇ ਕਿਹਾ, ਅੱਜ ਤੋਂ ਤੂੰ ਸੱਚਮੁੱਚ ਵੱਡ ਬਾਬਾ ਬੁੱਢਾ ਹੋ ਗਿਆ ਹੈ। ਅਸੀਂ ਤੇਰੇ ਕੋਲੋਂ ਬਹੁਤ ਸੇਵਾ ਲੈਣੀ ਹੈ। ਤੇਰਾ ਹਿਰਦਾ ਨਿਰਮਲ ਹੈ। ਅੱਜ ਤੋਂ ਤੂੰ ਧਰਮ ਦੀ ਕਿਰਤ ਕਰਨੀ ਹੈ, ਸਾਧੂ ਸੰਤਾਂ ਦੀ ਸੇਵਾ ਅਤੇ ਸੰਗਤ ਕਰਨੀ ਹੈ। ਕਿਸੇ ਦਾ ਹਿਰਦਾ ਨਹੀਂ ਦੁਖਾਉਣਾ, ਕਿਸੇ ਨਾਲ ਛਲ ਕਪਟ ਨਹੀਂ ਕਰਨਾ, ਸਦਾ ਪ੍ਰਭੂ ਦਾ ਸਿਮਰਨ ਕਰਨਾ ਹੈ। ਤੇਰੀ ਲੋਕ ਅਤੇ ਪਰਲੋਕ ਵਿੱਚ ਸੋਭਾ ਹੋਵੇਗੀ। ਉਹੀ ਬੂੜਾ ਸਿੱਖ ਧਰਮ ਵਿੱਚ ਬਾਬਾ ਬੁੱਢਾ ਜੀ ਦੇ ਨਾਮ ਨਾਲ ਸਤਿਕਾਰੇ ਗਏ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਸੌ ਸਾਲ ਤੋਂ ਵੱਧ ਸਮਾਂ ਗੁਰੂ ਘਰ ਵਿੱਚ ਆਪਣੀ ਸੇਵਾ ਨਿਭਾਈ ਅਤੇ ਮਾਣ ਇੱਜ਼ਤ ਪ੍ਰਾਪਤ ਕੀਤਾ। ਗੁਰ ਇਤਿਹਾਸ ਸੁਣੇ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।